ਕੀ ਤੇ ਬਣਦਾ ਜਿਹਦੇ ਹੁਕਮ ਦਿੱਤੇ ਆ ਉਥੋਂ ਦੇ ਡੀਸੀ ਤੇ ਬਣਦਾ ਐ ਸਪੀ ਦੇ ਬਣਦਾ ਐ ਜਿਨ੍ਹਾਂ ਨੇ ਹਕੂਮਤ ਜੀ ਦੀ ਗੋਲੀ ਚਲਾਈ ਉਹਨਾਂ ਬਣਦਾ ਐ ਜਿਨ੍ਹਾਂ ਨੇ ਕੁੱਟਿਆ ਚੱਕ ਕੇ ਲਗੇ ਆ ਪੰਜਾਬ ਦੀ ਹੱਤੋਂ ਉਹਨਾਂ ਦੇ ਪਰਚਾ ਬਣਦਾ ਉਲਟਾ ਪਰਚਾ ਉਸੇ ਨੌਜਵਾਨ ਦੇ ਦਰਸਾਤਾ ਦਿੱਤਾ ਕਿਸਾਨ ਆਗੂਆਂ ਦੇ ਪਰਚੇ ਇੱਕ ਨਹੀਂ ਦਤਾ ਪਰਚੇ 307 ਦੇ ਗੜੀ ਥਾਣਾ ਪੈਂਦਾ ਨਾਲ ਸੱਖਰੋਰੀ ਹੱਥ ਦੇ ਉੱਤੇ 307 ਦੇ ਪਰਚੇ ਉਸ ਦਿਨ 14 ਦੇ 15 ਨੂੰ ਹੋ ਗਏ ਸੀ ਮੇਰੇ ਦੇ ਵੀ ਦੋ ਪਰਚੇ ਉਦੀ ਦਰਜ ਹੋਏ ਵਿਆਪਕ ਆ ਕਾਕਾ ਗੋਰਨੇ ਦੇ ਪਰਚਾ ਦਰਜਾ ਮਾਨੂੰ ਤਹਾਵ ਤੇ ਦਰਜਾ ਜਨਰਲ ਸਾਹਿਬ ਦੇ ਦਰਜਾ ਜਿੰਨੇ ਕਾਗੂ ਨੇ ਸਭ ਤੇ ਸੰਕੜੇ ਬੰਦਿਆਂ ਤੇ ਹਰਿਆਣਾ ਸਰਕਾਰ ਨੇ 307 ਲਾ ਕੇ ਹੋ ਕੇ ਧਰਾਵਾ ਲਾ ਕੇ ਪਰਚੇ ਦਰਜ ਕਰਤੇ ਜਦੋਂ ਤੇ ਸਾਡੇ ਬੰਦਿਆਂ ਕੋਲ ਕੀ ਸੀ ਭਈ ਛੋਟੀਆਂ ਉਹਨਾਂ ਕੋਲ ਕੀ ਸੀ 7 تا 147ਆਂ ਐਸਐਲਆਰਏ 12 ਬੋਰ ਦੇ ਫਾਇਰ ਮਾਰੇ ਆ 32 ਬੋਰ ਦੀਆਂ ਗੋਲੀਆਂ ਮਾਰ ਕੇ ਬੰਦੇ ਮਾਰੇ ਆ ਦੋ ਮੁੰਡਿਆਂ ਦੀਆਂ ਅੱਖਾਂ ਗੰਨੀਆਂ ਡੇਲੇ ਚਲੇ ਗਏ ਆ ਇੱਕ ਘੱਟ ਚਲੀ ਗਈ ਆ ਲੱਤ ਤੋੜੀ ਇੱਕ ਦੀ ਸਿਰ ਪਾੜਿਆ ਤੇ ਪੰਜਾਬ ਸਰਕਾਰ ਨੇ ਇੱਕ ਐਮਐਲਏ ਤੱਕ ਨੀ ਕੱਤੀ ਜਿਹੜੀ ਮੈਡੀਕਲ ਰਿਪੋਰਟ ਹੁੰਦੀ ਆ ਉਹ ਵੀ ਨੀ ਕੱਤੀ ਗਈ ਜਿਹਦੇ ਹਸਪਤਾਲ ਦੇ ਵਿੱਚ ਇਹ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਨਾਲ ਆ ਇਹ ਪੰਜਾਬ ਦੇ ਨਾਲ ਆ ਹੁਣ ਸੋਚਣਾ ਬਣਦਾ ਪਰ ਖਸੂਰ ਮੈਂ ਕਹੂੰਗਾ ਸਾਡੇ ਹੀ ਆ ਅਪਾ 13 ਮਹੀਨੇ ਦਿੱਲੀ ਦੀਆਂ ਗਰੂਹਾਂ ਤੇ ਬੈਠੇ 700 ਬੰਦੇ ਨੇ ਜਾਨ ਕਮਾਈ ਆ ਕਿਸਾਨੀ ਮੋਰਚੇ ਤੋਂ ਆਉਣ ਤੋਂ ਬਾਅਦ ਫੜੇ ਕਰਨ ਤੋਂ ਬਾਅਦ ਆ ਅਭੀ ਪਰ ਜਾ ਕਾਲੇਗਾ ਤੇ ਚੱਲ ਪੇ ਗਦਾਮਾ ਚ ਅਵਾਨੀਆਂ ਡਾਂਗਾਂ ਦੇ ਕਰਕੇ ਵੇਖੋ ਆਹੋ ਦੇਖ ਲਓ ਬੱਟਾ ਆਉਣੀ ਆ ਆ ਕੋਲ ਲੱਗ ਜਾਦਾ ਹੁਣ ਪੀਆ ਬੱਚਿਆਂ ਤੇਰੇ 13 ਮਹੀਨੇ ਨੂੰ ਆਹੀ ਸਾਡੇ ਲੋਕ ਭੁੱਲ ਭੁਲਾ ਕੇ ਵੀ ਕਿਹਨੇ ਮਾਰਿਆ ਕਿਹੜੇ ਭਾਪੀ ਨੇ ਮਾਰਿਆ ਸੈਂਟਰ ਨੇ ਮਾਰਿਆ ਹਰਿਆਣੇ ਨੇ ਮਾਰਿਆ ਕਿਹੜੀ ਦਾ ਤਰਜ਼ਿਮੇਵਾਰ ਹੈ ਸਾਰੇ ਆਪਾਂ ਚੱਕ ਕੇ ਪੂਜ ਫੇਰਨ ਲਾ ਗਏ ਹਮਾਰੇ ਹਿੱਸੇ ਮੰਗ ਫਿਰ ਉਹੀ ਕੱਲ ਅਸੀਂ ਫਿਰ ਕਰਨੀ ਸ਼ੁਰੂ ਕਰ ਦੇਣੀ ਆ ਜ਼ਿੰਦਾਬਾਦ ਮਰਦਾਬਾਦ ਅਸੀਂ ਬਹੁਤ ਛੇਤੀ ਬੋਲਦੇ ਆ ਬਹੁਤ ਜਾਸ਼ਰਤੀ ਕਮਜ਼ੋਰ ਆ ਸਾਡੀ ਕਿੰਨਾ ਘਾੜ ਹੋਇਆ 80 90 ਦੇ ਦੌਰ ਤੇ ਅਸੀਂ ਉਹ ਵੀ ਪੁੱਲ ਭਲਾ ਦੇ ਹੁਣ ਕਿੰਨਾ ਘਾੜ ਹੋ ਰਿਹਾ ਵੀ ਪੁੱਲ ਭਲਾ ਰਹੇ ਆ ਸੋ ਭਰਾਵੋ ਜਿੱਥੇ ਆਪਾਂ ਜ਼ਿੰਮੇਵਾਰ ਕਸੂਰ ਦਾ ਸਰਕਾਰਾਂ ਨੂੰ ਮੰਨਦੇ ਆ ਉੱਥੇ ਮੈਂ ਸੜ ਦਾ ਸਾਡੇ ਲੋਕ ਵੀ ਪ੍ਰਾਪਰ ਦੇ ਜ਼ਿੰਮੇਵਾਰ ਆ ਆਪ ਵੀ ਦੇਖ ਰਹੇ ਹੋ ਇਹ ਤੁਹਾਡੇ ਸਾਹਮਣੇ ਆਉਣੀਆਂ ਨੇ ਗੱਲਾਂ ਫੇਰ ਉਹੀ ਧਲੇਵਾਦੀਆਂ ਪਿੰਡਾਂ ਚ ਉਹੀ ਪਾਰਟੀਆਂ ਬਾਰੀਆਂ ਉਹੀ ਚੰਡੇ ਉਹੀ ਡੰਡੇ ਫੇਰ ਚੱਕਣੇ ਆ ਠੀਕ ਆ ਫਿਰ ਮਰਵਾਈ ਜਾ ਪੁੱਤ ਬੈਠੇ ਰੋ ਸੜਕਾਂ ਦੇ ਖਾਈ ਜਾ ਡਾਂਗਾ ਪਰਵਾਇ ਦਾ ਸਿਰ ਹਾਲੇ ਹੀ ਰਹਿਣਾ ਲੜਾਈ ਬਹੁਤ ਵੱਡੀ ਹੈ ਛੋਟੀ ਲੜਾਈ ਨਹੀਂ ਹੈ ਜੇ ਜੇ ਸਾਡੇ ਲੋਕਾਂ ਨੂੰ ਲੱਗਦਾ ਵੀ ਛੋਟੀ ਮੋਟੀ ਲੜਾਈ ਆ ਰੋਟੀ ਦੀ ਬੁਰਕੀਆ ਚੱਕ ਕੇ ਤਾਲਚੋਂ ਤੋੜ ਕੇ ਮੂੰਹ ਚ ਪਾ ਲੈਣੀ ਐ ਐਡੀ ਸੌਖੀ ਗੱਲ ਨਹੀਂ ਹੈਗੀ ਪੂਰੀ ਦੁਨੀਆ ਸਰਕਾਰਾਂ ਤੇ ਐ WTO ਦੇ ਖਿਲਾਫ ਨਿਊ ਗਲਬਲ ਆਰਡਰ ਦੇ ਖਿਲਾਫ ਯੂਰਪੀ ਮਰਕਜ਼ਾਂ ਦੇ ਐ ਕਈ ਉੱਤਰੀ ਅਮਰੀਕਾ ਦੇ ਲੋਕ ਸਰਕਾਰਾਂ ਤੇ ਐ ਤੋਂ ਸਾਨੂੰ ਸਮਝਣਾ ਪੈਣਾ ਵੀ ਜਿੱਡਾ ਸੌਖਾ ਲੱਗਦਾ ਜੇ ਸਾਡੀ ਜਵਾਨੀ ਨੂੰ ਇਹ ਲੱਗਦਾ ਹੈ ਵੀ ਗਏ ਭੱਜ ਕੇ ਤੇ ਜਾ ਕੇ ਬਸ ਆਸਨ ਕਰ ਲਿਆ ਇੰਨਾ ਸੌਖਾ ਨਹੀਂ ਭਰਾਵੋ ਬਹੁਤ ਤਕੜੀਆਂ ਤਾਕਤਵਰ ਧਿਰਾਂ ਦੇ ਨਾਲ ਆਪਣਾ ਮੁਕਾਬਲਾ ਹੈ ਇਹ ਇਕੱਲਾ ਭਾਰਤ ਨਹੀਂ ਪੂਰੀ ਦੁਨੀਆ ਦੇ ਜਿਹੜੇ ਪੂੰਜੀਪਤੀ ਲੋਕ ਨੇ ਵੱਡੇ ਧਰਾਨੇ ਲੋਕ ਨੇ ਉਹਨਾਂ ਨਾਲ ਆਪਣੀ ਲੜਾਈ ਹੈ ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਅੱਜ ਵੀ ਧਰਾਂ ਦੇ ਬੈਠੇ ਆ ਜੇ ਸਾਨੂੰ ਇਹ ਲੱਗਦਾ ਵੀ ਸਾਡੇ ਦਾ ਇਕੱਲੇ ਕਿਸਾਨਾਂ ਦਾ ਮਸਲਾ ਹੈ ਜੀ ਗੱਲੀ ਐਨਐਸਪੀ ਦਾ ਮਸਲਾ ਜੀ ਕੱਲੇ ਫਰਜ਼ਦਾਂ ਦੇ ਭਾ ਦਾ ਮਸਲਾ ਜੀ ਇਹ ਕੱਲੇਗਾ ਐਮਐਸਪਾ ਦਾ ਮਸਲੇ ਨਹੀਂ ਆ ਇਹ ਜਿਹੜੇ ਨਵੇਂ ਹੁਕਮ ਆ ਰਹੇ ਨੇ ਸੰਸਾਰ ਦੇ ਵਿੱਚ ਨਵੀਆਂ ਨੀਤੀਆਂ ਨਵੇਂ ਕਾਨੂੰਨ ਆ ਰਹੇ ਨੇ ਇਹ ਤੁਹਾਡਾ ਸਾਹ ਵੀ ਲੈਣਾ ਤੁਹਾਨੂੰ ਕਰ ਦੇਣਗੇ ਤੁਹਾਡੇ ਪਾਣੀਆਂ ਦੇ ਤੁਹਾਡੇ ਭੋਜਨਾਂ ਦੇ ਤੁਹਾਡੇ ਕੁਦਰਤੀ ਸਰੋਤਾਂ ਦੇ ਕਰਜ਼ੇ ਕਿਵੇਂ ਕਰਨੇ ਆ ਇਹ ਨੀਤੀਆਂ ਉਹ ਨੇ ਇਸ ਕਰਕੇ ਇਹ ਲੜਾਈ ਜਿਹੜਾ ਧਰਤੀ ਦੇ ਪੈਦਾ ਹੋਇਆ ਇਨਸਾਨ ਹੈ ਜਿਹੜਾ ਸਾਹ ਲੈ ਰਿਹਾ ਹੈ ਇਹ ਹਰ ਹਰ ਉਸ ਇਨਸਾਨ ਦੀ ਲੜਾਈ ਹੈ ਜਿਹੜਾ ਦੁਕਾਨਦਾਰ ਆਪਣੇ ਆਲੇ ਦਲੇ ਇਹਨਾਂ ਨੂੰ ਲੱਗਦਾ ਕਿ ਸਾਡੀ ਤਾਂ ਲਾਈ ਨਹੀਂ ਹੈਗੀ ਇਹ ਵੱਡੇ ਵੱਡੇ ਮਾਲ ਫਲਗੇ ਵੱਡੇ ਵੱਡੇ ਘਰਾਣਿਆਂ ਦੀਆਂ ਵੱਡੀਆਂ ਵੱਡੀਆਂ ਮਾਰਕੀਟਾਂ ਖੁੱਗੀਆਂ ਘਰਾਂ ਦੇ ਵਿੱਚ ਸਮਾਨ ਵਿਆਰਤ ਵੀ ਨਹੀਂ ਜਾਣਾ ਪੈਂਦਾ ਇਧਰ ਵੀ ਨਹੀਂ ਜਾਣਾ ਪੈਂਦਾ ਕਲਾ ਸਮਾਨ ਆਉਣ ਲੱਗ ਗਿਆ ਆਨਲਾਈਨ ਡਿਲੀਵਰੀਆਂ ਹੋ ਗਈਆਂ ਆ ਸਾਰੇ ਬਾਜ਼ਾਰ ਖਾਲੀ ਹੋ ਗਏ ਤੁਹਾਡੇ ਦੁਕਾਨਦਾਰ ਖਤਮ ਹੋ ਗਏ ਇਹ ਸਾਰੀਆਂ ਹੋ ਨੀਤੀਆਂ ਨੇ ਸਮਝਣ ਦੀ ਲੋੜ ਆ ਵੀ ਇੱਥੇ ਇਕੱਲੇ ਨਾ ਹੋਵੋ ਵੀ ਇਕੱਲੇ ਕਿਸਾਨ ਲੜ ਰਹੇ ਨੇ ਇਹ ਕੱਲੇ ਮਜ਼ਦੂਰ ਲੜ ਰਹੇ ਨੇ। ਸੁਭਰਾਵੋ ਸਮਝਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਅਪੀਲ ਕਰੋ ਪਿੰਡਾਂ ਦੇ ਵਿੱਚੋਂ। ਭਰੋਸਾ ਰੱਖੋ ਆਗੂਆਂ ਤੇ। ਵੱਡੀ ਗੱਲ ਐ ਜਾਤਾਂ ਤੇ ਭਰੋਸਾ ਦੋ ਗੱਲਾਂ ਚ ਟੌਂਦੀਆਂ ਨੇ। ਲੜਨ ਵਾਲੀਆਂ ਕੌਮਾਂ ਨੂੰ ਲੜਦਾ ਗਿਆ ਤੇ ਰਾ ਨੂੰ ਲੜਦਾ ਗਿਆ, ਪੌਜਾ ਨੂੰ ਜੇ ਆਪਣੇ ਆਗੂਆਂ ਦੇ ਭਰੋਸਾ ਹੈ, ਜੇ ਜਾਤ ਦੇ ਚ ਹੈ, ਕੱਸ਼ਾਂ ਹੱਥ ਜਿੱਤੇ ਜਾਂਦੇ ਆ। ਜੇ ਭਰੋਸੇ ਹੀ ਘਮਾਤਾ ਟਕਰਾਵ ਜਿੱਤ ਨਹੀਂ ਸਕਦੇ। ਬਹੁਤ ਤਰ੍ਹਾਂ ਦੀਆਂ ਖਬਰਾਂ ਚੱਲਣੀਆਂ ਬੜੇ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਊਗਾ ਉੱਥੇ ਤਾਂ ਜੀ ਆਇਆ ਹੋ ਗਿਆ ਅਫਸਰ ਵੀ ਹੈ ਨਹੀਂ ਜੀ ਮੈਂ ਰਾਤ ਨੂੰ ਉੱਥੋਂ ਸੰਭੂ ਤੋਂ ਆਇਆ ਸਾਰੇ ਲੋਕ ਉਵੇਂ ਡੱਡੇ ਬੈਠੇ ਆ ਕੋਈ ਕੱਟ ਵੀ ਘਟਿਆ ਵਧ ਰਿਹਾ ਕੱਟਸਾ ਗੰਦ ਲੋਕਾਂ ਦਾ ਰੋਹ ਲੋਕਾਂ ਦਾ ਗੁੱਸਾ ਵਧ ਰਿਹਾ ਹੈ ਹਾਦਸੇ ਦਾ ਨਾਮ ਨੂੰ ਦੇਖ ਕੇ ਪਰ ਪੰਜਾਬ ਦੇ ਲੋਕੋ ਤੁਹਾਡਾ ਫਰਜ਼ੇ ਬਣਦਾ ਜਦੋਂ ਹਣੇ ਆਉਣਗੇ ਇਹ ਮਾਸ ਕਾਲੀਆਂ ਗਿਰਜਾਂ ਨੇ ਬਾਈ ਇਸ ਸਾਰੀ ਉਹ ਡਰਾਮੇ ਕਰਦੇ ਵਰਦੇ ਆ ਅਸੀਂ ਕਿਸਾਨਾਂ ਨਾਲ ਆ ਅਸੀਂ ਕਿਸਾਨਾਂ ਨਾਲ ਆ ਆਪਾਂ ਸਾਰਿਆਂ ਨੇ ਦੇਖਿਆ ਕਿਸਾਨਾਂ ਨਾਲ ਹੈ ਕਿਹੜਾ ਇਹ ਤੁਹਾਡੀ ਆਪਣੀ ਲੜਾਈ ਹੈ ਇਹ ਤੁਹਾਨੂੰ ਆਪ ਹੀ ਲੜਨੀ ਪੈਣੀ ਆ ਗੱਲ ਪਿਆ ਧੋੜ ਕਹਿੰਦੇ ਵਜਾਉਣਾ ਪੈਂਦਾ ਹੁੰਦਾ ਜਦੋਂ ਲੜਾਈ ਗੱਲ ਪੈਂਦੀ ਆ ਫਿਰ ਲੜਨੀ ਪੈਂਦੀ ਆ ਲੜਨਾ ਸਮੇਂ ਦੀ ਲੋੜ ਹੁੰਦਾ ਹੈ ਲੜਨ ਤੋਂ ਖਿਸਕਣਾ ਸਮਝ ਦੀ ਤੋਰ ਹੁੰਦਾ ਜਦੋਂ ਉਹ ਲੜਾਈ ਗੱਲ ਪੈਂਦੀ ਆ ਫਿਰ ਲੜਨਾ ਪੈਂਦਾ ਉਹ ਭੱਜਣਾ ਨਹੀਂ ਪੈਂਦਾ ਜੇ ਭੱਜੋਗੇ ਤਾਂ ਵੀ ਮਾਰ ਖਾਵਾਂਗੇ ਜਿੰਨਾਂ ਨੂੰ ਐ ਲੱਗਦਾ ਵੀ ਅੱਜ ਬੈਠੇ ਕੁੰਡੇ ਲਾ ਕੇ ਬੱਜ ਜਾਗੇ ਦਰਵਾਜ਼ੇ ਪੇੜ ਕੇ ਬੱਜ ਜਾਗੇ ਤਾਂ ਥੱਤੋਂ ਵੀ ਹੋਣਗੇ ਇਸ ਕਰਕੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੰਡੋ ਪਿੰਡੋਈ ਬਾੜੀਆਂ ਬਣ ਕੇ ਗੁਰੂ ਕਾ ਜਰਦਾਸ ਪਰਾਇਆ ਕਰਕੇ ਦੋ ਬਨੇ ਗੁਰੂ ਘਰ ਦੇ ਵਿੱਚ ਲਗਾਤਾਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਹੋਕੇ ਦਿੱਤੇ ਜਾਣ ਲਾਪਰਦੀ ਕੀਤੀ ਜਾਵੇ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਹੈ ਜਿਹੜੀ ਉਹ ਦਿੱਲੀ ਵਰ ਚਾਲੇ ਪਾਰੇ ਜਿਵੇਂ ਆਪਾਂ ਚਾਹੁੰਦੇ ਆ ਕਿ ਇਹ ਜੰਗ ਇਹ ਮੋਰਚਾ ਜਿੱਤਿਆ ਜਾਵੇ ਦੇਖੋ ਕਿੰਦੀ ਰਿੰਦਗੀ ਦੀ ਗੱਲ ਆ ਕਿੰਦੀ ਕਰੂਰਤਾ ਦੀ ਗੱਲ ਆ ਜਿੰਨਾ ਤੁਹਾਨੂੰ ਮੈਂ ਸੁਣਾਈ ਆ ਪਰਸਪਾਲ ਨਾਲ ਕੀ ਹੋਇਆ ਮੁੰਡਾ ਹਰਪਾਲਪੁਰੇ ਤੋਂ ਉਹਦੀ ਅੱਖ ਨਿਕਲੀ ਆ ਮੁੰਡਾ ਬਖਸ਼ਵਿੰਦਰ ਤਾਊ ਤੋਂ ਉਹਦੀ ਅੱਖ ਨਿਕਲੀ ਆ ਕਿੰਨੇ ਹੀ ਬੰਦੇ ਜਿਹੜੇ ਲੱਤਾਂ ਵਹਾਤ ਵਾਰੀ ਹੋਏ ਨੇ ਜੇ ਆਪਾਂ ਗੱਲ ਕਰਦੇ ਆ ਆਪਾਂ ਕੀ ਕਰਨਾ ਚਾਹੁੰਦੇ ਆ ਆਪਾਂ ਦਿੱਲੀ ਜਾਣਾ ਚਾਹੁੰਦੇ ਆ ਪੇਰ ਅਸੀਂ ਆਪਣੇ ਅਸਕਾਰੀ ਦਿੱਲੀ ਜਾਣਾ ਭਾਈ ਅਸੀਂ ਸੁਧਾਰ ਕਰਨ ਲਈ ਜਾਣਾ ਪ੍ਰਦਰਸ਼ਨ ਕਰਨ ਲਈ ਜਾਣਾ ਆਪਣਾ ਰੋਸ ਜਿਹੜਾ ਯਾਰ ਕਰਨ ਲਈ ਜਾਣਾ ਸਾਨੂੰ ਰੋਕ ਕੇ ਗੋਲੀਆਂ ਮਾਰ ਰਹੇ ਆ ਮਾਰ ਰਹੇ ਆ ਤੁਹਾਡੇ ਯਾਦ ਹੋਣਾ 219 ਦੇ ਵਿੱਚ ਅਵਨੰਦਰ ਨਾਮ ਦਾ ਇੱਕ ਪਾਇਲਟ ਸੀਗਾ ਜਹਾਜ਼ ਦਾ ਉਹ ਪਾਕਿਸਤਾਨ ਵਾਲੇ ਪਾਸੇ ਜਹਾਜ਼ ਲੈ ਕੇ ਚਲਾ ਗਿਆ ਸੀ ਬੰਬਾਰੀ ਕਰਨ ਦੇ ਲਈ ਉੱਥੇ ਜਹਾਜ਼ ਹਾਦਸਾ ਆ ਗਿਆ ਜਹਾਜ਼ ਨੂੰ ਜਹਾਜ਼ ਡਿੱਗ ਪਿਆ ਉਹਨਾਂ ਲੋਕਾਂ ਨੇ ਫੜ ਲਿਆ ਉਹ ਪਾਇਲਟ ਲੋਕਾਂ ਕੋਲੋਂ ਆਰਮੀ ਨੇ ਫੜ ਲਿਆ ਆਰਮੀ ਨੇ ਉਹਨੇ ਥੱਪੜ ਤੱਕ ਨਹੀਂ ਮਾਰਿਆ ਪਾਕਿਸਤਾਨ ਦੀ ਆਰਮੀ ਨੇ ਭਾਰਤ ਦੇ ਪਾਇਲਟ ਅਨੰਦਰ ਨੂੰ ਉਹਨੂੰ ਚਾਹ ਪਾਣੀ ਵੀ ਪਿਆਇਆ ਉਹਦੇ ਕੱਪੜੇ ਵੀ ਬਦਲਾਏ ਤੇ ਸਹੀ ਸਲਾਮਤ ਪੰਜਾਬ ਜਿਹੜੀ ਭਾਰਤ ਦੀ ਹਕੂਮਤਾਂ ਦੇ ਹਵਾਲੇ ਕਰਤਾ ਸੀ ਪਾਕਿਸਤਾਨ ਦੀ ਹਕੂਮਤ ਨੇ ਜੰਗਾਂ ਦੇ ਜੁੱਦਾਂ ਦੇ ਸੰਘਰਸ਼ਾਂ ਦੇ ਨਿਜਮ ਹੁੰਦੇ ਆ ਤੇ ਸਾਨੂੰ ਇੱਥੇ ਆ ਦਿੱਲੀ ਜਾਣ ਦੇ ਲਈ ਆਪਣੇ ਹੱਕਾਂ ਦੀ ਖਾਤਰ ਤੇ ਸਾਨੂੰ ਕੀ ਮਿਲ ਰਿਹਾ ਗੋਲੀਆਂ ਡਾਂਗਾ ਵਿਛਾੜਾ ਅਥਰੂ ਗੈਸ ਮੁਕੱਦਮੇ ਤੇ ਜਰੀਰ ਕੀਤਾ ਜਾ ਰਿਹਾ ਸੋ ਸਮਝੋ ਫਰਕ ਕਿੱਥੇ ਹੈ ਮਾਨਸਿਕਤਾ ਕੀ ਕਹਿੰਦੀ ਹੈ ਅਗਲਿਆਂ ਦੀ ਸੋ ਜਲੀ ਭਾਈ ਬੇਨਤੀ ਹੈ ਸਾਰਿਆਂ ਨੂੰ ਜਿਵੇਂ ਕਾਕਾ ਸਿੰਘ ਕੋਟਲਾ ਨੇ ਕਿਹਾ ਕਿ ਸੰਘਰਸ਼ ਲੰਮਾ ਜਾ ਸਕਦਾ ਹੈ ਹਲੇ ਵੀ ਟਾਲ ਮਟੋਲ ਚ ਹੈ ਇਹ ਗੱਲ ਹੋਰ ਧਿਆਨ ਰੱਖਿਓ ਹੋ ਸਕਦਾ ਹੈ ਇਹ ਮੁਕੱਦਮਾ ਵੀ ਦਰਜ ਕਰ ਦੇਣਗੇ ਮੁਕੱਦਮਾ ਦਰਜ ਵੀ ਹੋ ਜਾਊਗਾ ਮੁਕੱਦਮਾ ਦਰਜ ਹੋਣ ਤੋਂ ਬਾਅਦ ਵੀ ਕਹਿਣਗੇ ਸਟੱਪ ਬਿਠਾ ਦੇ ਜੀ ਪੜਤਾਲ ਕਰ ਰਹੇ ਹਾਂ ਜਾਂਚ ਕਰ ਰਹੇ ਹਾਂ ਜਾਦਵ ਨੇ ਕਹਿੰਦੇ ਕੋਈ ਮਿਲਿਆ ਨਹੀਂ ਜੀ ਜਿਵੇਂ ਹਰਿਆਣਾ ਸਰਕਾਰ ਦਾ ਬਿਆਨ ਆਇਆ ਹੈ ਕਿ ਉਹ ਮੁੰਡੇ ਦੀ ਮੌਤ ਜਿਹੜੀ ਸੁਭਕਰਨ ਦੀ ਹੋਈ ਹੈ ਸਾਡੇ ਵਾਲੇ ਪਾਸੇ ਹੋਈ ਹੈ ਇਨਾਂ ਦਾ ਬਰਾਬਰ ਬਿਆਨ ਹੈ ਪੰਜਾਬ ਸਰਕਾਰ ਦਾ ਕਿ ਇਹਦੇ ਇਸ ਗੱਲ ਦੀ ਪੜਤਾਲ ਕਰ ਰਹੇ ਹਾਂ ਕੱਲ ਨੂੰ ਪੜਤਾਲ ਚ ਕਹਿ ਦੇਣਗੇ ਕਿ ਠੀਕ ਹੈ ਜੀ ਇਹਦਾ ਪਰਤਾਲ ਕੀਤੀ ਸੀ ਉਹਦਾ ਹਰਿਆਣੇ ਚ ਭਾਗ ਗਿਆ ਸੀ ਟੱਪ ਕੇ ਇਹ ਸਾਡੀ ਹੱਥ ਹੀ ਨਹੀਂ ਪੈਂਦਾ ਇਹਦਾ ਹਰਿਆਣਾ ਸਰਕਾਰ ਕਰੂਗੀ ਜੋ ਕਰੂਗੀ ਹੁਣ ਆਵੇ ਸਮਝੇ ਇਹ ਵੀ ਹੋਣਾ ਹੈ ਇਹ ਵੀ ਖਿਆਲ ਰੱਖਿਓ ਜਦ ਬੋਸ ਮੈਨੇਜਰ ਰਿਪੋਰਟ ਜੀ ਲੈ ਆਣਗੇ ਕਿ ਮੌਤ ਦੀ ਇਹ ਤਾਂ ਕੋਈ ਹੋਰ ਕਾਰਨਾ ਕਰਕੇ ਹੋਈ ਹੈ ਸੋ ਨਿਕਲਣਾ ਭਰਾਵੋ ਕੱਖ ਨਹੀਂ ਗੱਲ ਯਾਦ ਰੱਖਿਓ ਚਾਹੇ ਮੁਕੱਦਮਾ ਦਰਜ ਹੋ ਵੀ ਜਾਵੇ ਪਰ ਆਪਣੇ ਗੱਲ ਅੰਦਰ ਜ਼ਿਲ੍ਹਾ ਦੇ ਵਿੱਚ ਰੜ ਕੇ ਚੀਸ ਰੱਖਣੀ ਹੈ ਤੇ ਸਵਾਲ ਘੇਰ ਕੇ ਪੁੱਛਣੇ ਹੈ ਉਦੋਂ ਆਪਾਂ ਭੁੱਲ ਜਾਂਦੇ ਆ ਉਦੋਂ ਆਪਾਂ ਚਾਹ ਪਿਉਣ ਚ ਗਲਾਂ 'ਚ ਹਾਰ ਤਾਉਣ ਦੇ ਲਈ ਕੁਰਸੀਆਂ ਤਾਉਂਦੇ ਫਿਰਦੇ ਨੇ ਦਰਿਆਵਾਂ ਵਿਚੋਂਦੇ ਫਿਰਦੇ ਨੇ ਕਿਹੜੇ ਭੱਜੇ ਫਿਰਦੇ ਹੁੰਦੇ ਆ ਉਹ ਕੰਮ ਨਾ ਕਰੋ ਜੇ ਆਪਦੇ ਪੁੱਤ ਮਲਵਾਉਣੇ ਆ ਫਿਰ ਕਰੀਏ ਤੁਹਾਡੀ ਮਰਜ਼ੀ ਆ ਭਾਈ ਸੋ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ